ਕੀ ਨਾਂ ਹੈਗਾ ਜੀ?
ਹਾਂਜੀ, ਮੇਰਾ ਨਾਮ ਤੇਜਪਾਲ ਸਿੰਘ ਹੈ ਜੀ। ਫਾਦਰ ਸਾਹਿਬ ਮੇਰੇ ਸਰਦਾਰ ਵੀਰ ਸਿੰਘ ਜੀ, ਅੱਜ ਤੋਂ 25 ਸਾਲ ਪਹਿਲਾਂ ਉਹਨਾਂ ਦੀ ਡੈਥ ਹੋ ਗਈ ਆ ਜੀ।
ਅੱਛਾ ਜੀ।
ਹਾਂਜੀ, ਸਾਡਾ ਕੇਸ ਚੱਲਦਾ ਜੀ, ਸਾਡਾ ਰੋਡ ਦੇ ਵਿੱਚ ਆਹ ਘਰ ਆ ਗਿਆ ਜੀ।
ਇਹ ਕਿਹੜਾ ਅੱਡਾ ਵੱਜਦਾ ਜੀ?
ਇਹ ਡੱਡੂਆਣਾ ਜੀ, ਅੱਡਾ ਡੱਡੂਆਣਾ, ਪਿੰਡ ਰਸੂਲਪੁਰ ਕਲਾਂ।
ਅੱਛਾ ਜੀ।
ਹਾਂਜੀ, ਰੋਡ ਦੇ ਵਿੱਚ ਰੋਡ ਦੇ ਵਿੱਚ ਘਰ ਆ ਗਿਆ ਜੇ, ਅਸੀਂ ਘਰ ਆਪਣਾ ਪਛਾਂ ਪਾਉਣ ਡੇ ਹਾਂ।
ਹੁਣ ਜਿਹੜਾ ਵਾ? ਅੱਛਾ ਜੀ।
ਇੱਕ ਸਾਡਾ ਨਾ ਸਾਂਝਾ ਖਾਤਾ ਵਾ।
ਅੱਛਾ ਜੀ।
ਸਾਂਝੇ ਖਾਤੇ ਦੇ ਵਿੱਚ ਕਿਸੇ ਬੀਬੀ ਦਾ ਨਾਂ ਬੋਲਦਾ, ਬਲਜੀਤ ਕੌਰ ਉਹਦਾ ਨਾਂ ਜੇ, ਥੋੜਾ ਜਿਹਾ ਥਾਂ ਬੋਲਦਾ ਦਾ, ਉਹਨੇ ਸਾਡੇ ਤੇ ਕੇਸ ਪਾ ਤਾ ਕਿ ਹਾਂ ਕਿ ਨਾ ਇਹ ਢਾਉਣ ਨਾ ਪਾਉਣ। ਸਾਡਾ ਘਰ ਢੱਠਣ ਡਿਆ, ਅਸੀਂ ਕਿੱਥੇ ਜਾਈਏ? ਅਸੀਂ ਆਪਣੀ ਪੈਲੀ ਦੇ ਵਿੱਚ ਹੀ ਬਣਾਉਣ ਡੇ ਹਾਂ।
ਹਾਂਜੀ।
ਨਾ ਕਿ ਉਹਦੇ ਕਬਜ਼ਾ ਕਰਨ ਡਿਆ। ਉਹਨੇ ਜਿਹੜੀ ਗੱਲ ਕੀਤੀ ਕਿ ਕਬਜ਼ਾ ਕਰਨ ਡਿਆ, ਅਸੀਂ ਕਿਹਦੇ ਕਬਜ਼ਾ ਕਰਨ? ਵੇਖ ਸਕਦੇ ਤੁਸੀਂ, ਮੌਕਾ ਵੇਖ ਸਕਦੇ ਜੀ। ਹਾਂਜੀ, ਸਾਡਾ ਘਰ ਢੱਠਣ ਡਿਆ, ਅਸੀਂ ਪਛਾਣ ਕਰਨ ਡੇ, ਸਾਨੂੰ ਪੁਲਿਸ ਨੇ ਆ ਕੇ ਰੋਕਿਆ, ਅਸੀਂ ਉੱਥੇ ਰੁਕ ਗਏ ਹਾਂ।
ਠੀਕ ਹੈ।
ਹੈਂ, ਅਸੀਂ ਆਪ ਬਸ ਇਹ ਚਾਹੁੰਦੇ ਹਾਂ ਕਿ ਸਾਡੇ ਨਾਲ ਇਨਸਾਫ ਹੋਵੇ।
ਹੁਣ ਜਿਹੜਾ ਥਾਂ ਵਾ, ਇਹ ਜਿਹੜਾ ਵਾ ਪਏ ਦਾ ਰੌਲਾ ਪੈ ਰਿਹਾ ਵਾ ਤੁਹਾਡਾ, ਇਹ ਕਿੱਥੋਂ ਦਾ ਪਿਆ, ਕਿੱਥੋਂ ਮੰਗ ਰਹੀ ਤੇ ਕਿੱਥੇ ਪਹਿਲਾਂ ਚੱਲ ਰਿਹਾ ਵਾ?
ਹਾਂਜੀ, ਪਹਿਲਾਂ ਪਿਆ ਉਧਰ ਚੱਲਣ ਡਿਆ ਜੀ, ਸਾਡੀਆਂ ਪੈਲੀਆਂ ਦੇ ਵਿੱਚੋਂ ਦੀ, ਉਹ ਸਾਡੀਆਂ ਮੁੱਲ ਦੀਆਂ ਪੈਲੀਆਂ ਜੇ, ਉਹ ਰਾਹ ਮੰਗਦੇ ਇੱਥੋਂ ਘਰ ਦੇ ਵਿੱਚੋਂ ਦੀ।
ਅੱਛਾ, ਇੱਥੋਂ ਰਾਹ
ਹਾਂਜੀ, ਹਾਂਜੀ, ਉਹ 50 ਸਾਲ ਹੋ ਗਏ ਰਾਹ ਚੱਲਣ ਡਿਆ। ਅਸੀਂ ਕਿਹਾ ਨਾ ਕੋਈ ਥਾਂ ਦਿੱਤਾ ਉਹਨਾਂ ਨੇ, ਨਾ ਉੱਦਾਂ ਲੰਘੀ ਜਾਂਦੇ ਬਸ।
ਅੱਛਾ।
ਆ ਇੱਥੋਂ ਦੀ ਰਾਹ ਮੰਗਦੇ, ਵੇਖ ਲਓ ਕਿ ਸਾਡਾ ਘਰ ਢੱਠ ਕੇ ਰਾਹ ਕਿਹੜੇ ਹਿਸਾਬ ਨਾਲ ਮਿਲ ਸਕਦਾ, ਇਹ ਤੇ ਉਹਨਾਂ ਨੂੰ ਪਤਾ ਹੋਊਗਾ ਜੀ। ਹੈਂ? ਆ ਕੇ ਵੇਖ ਸਕਦੇ, ਉਹਦੇ ਬੱਚੇ ਬਾਹਰ ਆ, ਬਾਹਰੋਂ ਉਹਨਾਂ ਨੂੰ ਪੈਸਾ ਪਾਈ ਜਾਣ ਡਿਆ, ਉਹ ਕਰੀ ਜਾਂਦੇ। ਅਸੀਂ ਬਾਹਰ ਡੰਗਰਾਂ ਦੇ ਸਿਰ ਤੇ, ਅਸੀਂ ਕਿੱਥੋਂ ਪੈਸਾ ਲਾ ਲਾਂਗੇ? ਸਾਡਾ ਘਰ ਢੱਠਣ ਡਿਆ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਪ੍ਰਸ਼ਾਸਨ ਨੂੰ ਇਹੋ ਮੰਗ ਕਰਦੇ ਹਾਂ, ਦੱਸੋ ਸਾਨੂੰ ਕਿ ਅਸੀਂ ਕਿੱਥੇ ਜਾਈਏ, ਕੋਈ ਨਾ ਕੋਈ ਸਾਡਾ ਹੱਲ ਕਰੋ, ਕੋਈ ਨਾ ਕੋਈ ਤਾਂ ਸਾਨੂੰ ਦੱਸੋਗੇ, ਹੈਂ? ਸਾਡੇ ਨਾਲ ਇਨਸਾਫ ਹੋਵੇ, ਕੋਈ ਨਾ ਕੋਈ ਇਨਸਾਫ ਤੇ ਹੋਵੇ। ਇੱਕ ਸਾਡੀ ਜ਼ਮੀਨ ਜਾਣ ਡਈ ਆ, ਇੱਕ ਸਾਡਾ ਘਰ ਢੱਠਣ ਡਿਆ ਵਾ, ਇੱਕ ਸਾਨੂੰ ਆ ਕੇ ਪਰੇਸ਼ਾਨ ਕੀਤਾ ਜਾਣ ਡਿਆ, ਤੂੰ ਬਣਾ ਨਹੀਂ ਸਕਦਾ, ਉਹ ਨਹੀਂ ਕਰ ਸਕਦਾ। ਦੱਸੋ ਅਸੀਂ ਕਿੱਥੇ ਚੱਲ ਜਾਈਏ ਫਿਰ? ਹੈਂ? ਅਸੀਂ ਆਤਮ ਹੱਤਿਆ ਕਰ ਲਈਏ ਫਿਰ, ਨਾਲ ਹੀ ਅਸੀਂ ਬੱਚਿਆਂ ਨੂੰ ਮਾਰ ਲੈਂਦੇ।
ਕੀ ਨਾਂ ਕੀ ਉਹਨਾਂ ਦਾ?
ਬਲਜੀਤ ਕੌਰ ਜੇ ਉਹਦਾ ਨਾਂ।
ਠੀਕ ਹੈ।
ਵਾਈਫ ਆ ਹਰਦੇਵ ਸਿੰਘ, ਮਨਪ੍ਰੀਤ ਸਿੰਘ ਉਹਦੇ ਮੁੰਡੇ ਦਾ ਨਾਂ ਜੇ, ਇੱਕ ਦਾ ਜਗਪ੍ਰੀਤ ਸਿੰਘ ਜੇ, ਬਾਹਰ ਜੇ ਇਟਲੀ, ਪਤਾ ਨਹੀਂ ਉਹ ਵੀ ਦੋ ਨੰਬਰ 'ਚ ਗਏ, ਕਿੱਦਾਂ ਗਏ ਆ, ਕਿਸੇ ਦੇ ਆਪਣੇ ਮੁੰਡਿਆਂ ਦੇ ਬਣਾ ਕੇ ਉਹਨੇ ਬਾਹਰ ਬੂਹਰ ਘੱਲੇ ਜੇ, ਇਦਾਂ ਘੱਲਿਆ ਉਹਨੇ। ਉਹਦੇ ਜੇ ਕਾਗਜ਼ੀ ਕਾਰਵਾਈ ਹੋਏ ਤੇ ਬੜਾ ਕੁਝ ਨਿਕਲ ਸਕਦਾ ਜੀ। ਜਿਹੜੀ ਰਾਹ ਦੀ ਹਾਂਜੀ ਵੀਰ ਜੀ, ਆਹ ਉਹ ਰਾਹ ਵਾ ਜਿਹੜਾ ਸਾਡੇ ਬਜ਼ੁਰਗਾਂ ਨੇ, ਸਾਡੇ ਦਾਦੇ ਪੜਦਾਦਿਆਂ ਨੇ ਛੱਡਿਆ।
ਖਲੋਤੇ ਜੋ।
ਆਹ ਵੇਖੋ, ਆਹ ਸਿੱਧਾ ਰਾਹ ਆਉਂਦਾ ਜੇ ਉਹਨਾਂ ਨੂੰ।
ਸਿੱਧਾ ਰਾਹ ਉਹਦੇ ਘਰ ਨੂੰ ਜਾ ਰਿਹਾ। ਅੱਜ ਤੋਂ 60 ਸਾਲ ਦਾ ਰਾਹ ਇਹ ਛੱਡਿਆ ਵਾ ਸਾਡੇ ਬਜ਼ੁਰਗਾਂ ਨੇ ਸਹਿਮਤੀ ਦੇ ਨਾਲ।
ਇਹ ਜਿਹੜੇ 1.5 ਕਨਾਲ ਦੀ ਗੱਲ ਕਰਨ ਦੇ ਆ, ਇਹ ਉਹਨਾਂ ਨੇ ਮੰਨਿਆ ਸੀ, ਹਜੇ ਤੱਕ ਸਾਨੂੰ ਉਹ ਨਾ ਮਿਲਿਆ। ਆ ਕੇ ਮਿੰਤੀ ਕਰ ਸਕਦੇ, ਪੈਲੀਆਂ ਕਿਹੜੀਆਂ ਚੁੱਕ ਕੇ ਲੈ ਗਏ ਅਸੀਂ ਕਿਤੇ, ਆ ਕੇ ਨਿਸ਼ਾਨਦੇਹੀ ਕਰ ਸਕਦੇ। ਜੇ ਸਾਡੇ ਵੱਲ ਵੱਧ ਨਿਕਲੂਗਾ, ਅਸੀਂ ਜ਼ਿੰਮੇਵਾਰ ਹੋਵਾਂਗੇ। ਹੈਂ, ਆ ਕੇ ਵੇਖ ਸਕਦੇ ਜੇ ਸਾਡੇ ਵੱਲ ਕੋਈ, ਇਹਨਾਂ ਨੇ ਕੋਈ ਥਾਂ ਨਹੀਂ, ਸਾਨੂੰ ਤਾਂ ਵੱਖਰਾ ਪਛਾਣ ਕਰਨਾ, ਆ ਕੇ ਵੇਖ। ਚਲੋ ਮੋਟਰਸਾਈਕਲ ਆਉਣ ਡਿਆ, ਇਹ ਸਿੱਧਾ ਰਾਹ ਆਉਣ ਡਿਆ।
ਆਜੋ ਤੁਹਾਨੂੰ ਵਿਖਾਉਣੇ ਆ, ਉਹਨਾਂ ਨੇ ਝੋਨਾ ਲਾਇਆ, ਸਭ ਕੁਝ ਲਾਇਆ। ਆਹ ਰਾਹ ਥਾਣੀ, ਆਹ ਸਾਡਾ ਨਾ ਤੁਹਾਨੂੰ ਅੱਗੇ ਆ ਕੇ ਵਿਖਾਉਣੇ ਆ। ਮੁੱਲ ਦੀ ਪੈਲੀ ਆ, ਆਹ ਸਾਡੀ ਸਾਂਝੇ ਖਾਤੇ ਵਾਲੀ ਆ। ਆਹ ਵੀ ਸਾਡੀ ਮੁੱਲ ਦੀ ਪੈਲੀ ਜੀ, ਬਾਗ ਬਾਗ ਇਹਦਾ ਮੁੱਲ ਦਾ ਜੇ। ਆਹ ਸਾਡੀਆਂ ਬੈਰੀਆਂ ਪੈਲੀਆਂ। ਹਾਂਜੀ, ਉਹਦੇ ਵਿੱਚੋਂ ਅਸੀਂ ਰਾਹ ਛੱਡਿਆ ਵਾ ਕਿ ਕੋਈ ਨਹੀਂ, ਸਾਡੀ ਆਪਣੀ ਆ, ਲੰਘੀ ਜਾਵੇ।
ਬਾਰ-ਬਾਰ ਸਾੜ ਦਿੱਤਾ ਜਾਂਦਾ ਵਾ।
ਹੈਂ? ਤੇ ਆਹ ਵੇਖੋ ਵਾ, ਸਾਡੀਆਂ ਅੱਧਾ ਪੈਲੀਆਂ ਪਈਆਂ।
ਝੋਨਾ ਵੀ ਨਹੀਂ ਲਾਇਆ ਉਤਰਾ।
ਇੱਧਰ ਵੀ ਅੱਗ ਲਾਈ। ਲੱਖੇ ਸਿਧਾਣੇ ਹੋਣੀ ਰੌਲਾ ਪਾਉਂਦੇ ਆ ਕਿ ਅੱਗ ਨਾ ਲਾਓ, ਅੱਗ ਨਾ ਲਾਓ। ਇਹਨਾਂ ਨੇ ਜਿੱਦ ਕਰਕੇ ਅੱਗ ਲਾਈ ਆ। ਦੇਖੋ ਕਿੰਨਾ ਬਾਗ ਸਾਡਾ ਸੜ ਗਿਆ।
ਥਾਂ ਹੈਗਾ ਵਾ ਜਿਹੜਾ ਉਹਨਾਂ ਸਟੇ ਲਿਆ ਵਾ, ਟੋਟਲ ਕਿੰਨਾ ਬਣਦਾ ਉਹਨਾਂ ਦਾ ਥਾਂ?
ਇਹ ਜੀ ਵੀਰ ਜੀ ਘੱਟੋ ਘੱਟ ਮੰਨ ਲਓ ਕਿ ਅੱਧਾ ਕੁ ਮਰਲਾ ਇਹਨਾਂ ਦਾ ਥਾਂ ਯਾਨੀ ਕਿ ਆਉਂਦਾ ਵਾ। ਹਾਂਜੀ, ਉਹ ਵੀ ਸਰਕਾਰ ਨੇ ਅਕਵਾਇਰ ਕਰ ਲਿਆ ਵਾ। ਇਹ ਜਾਣ ਕੇ ਸਾਨੂੰ ਪਰੇਸ਼ਾਨ ਕਰਦੇ ਆ, ਉਹਦੇ ਵਿੱਚ ਇਹਨਾਂ ਦਾ ਨਾਮ ਬੋਲਦਾ, ਉਹ ਸਾਰਾ ਕਵਰ ਹੋ ਗਿਆ ਵਾ। ਹਾਂਜੀ, ਨਾਲ ਹੀ ਇਹ
ਮੱਝ ਵਾਲਾ ਇੱਕ ਡੰਗਰਾਂ ਵਾਲਾ ਤੁਸੀਂ ਬਰਾਂਡਾ ਪਾ ਰਿਹਾ ਜੀ, ਉਹ ਕਿੰਨੇ ਨੰਬਰ ਤੇ ਬਣ ਰਿਹਾ ਵਾ?
ਉਹ ਜੀ, ਉਹ ਇਹਦੇ ਵਿੱਚ ਅਸੀਂ 15 ਨੰਬਰ ਦੇ ਵਿੱਚ ਬਣਾਉਣ ਡਏ ਆ। ਸਟੇ ਇਹਨਾਂ ਦਾ 10 11 ਦੇ ਵਿੱਚ ਆ, ਉਹ ਪਿੱਛੇ ਆ। ਥੋੜ੍ਹਾ ਜਿਹਾ ਥਾਂ ਇਹਨਾਂ ਦਾ ਆਉਂਦਾ ਵਾ। ਬਾਕੀ ਅਸੀਂ ਉਹ ਜਦੋਂ ਉਹਨਾਂ ਨੇ ਕਿਹਾ ਸਾਨੂੰ ਪੁਲਿਸ ਨੇ, ਅਸੀਂ ਆ ਕੇ ਰੋਕਤਾ। ਬਾਕੀ ਸਾਡਾ 15 ਨੰਬਰ ਦੇ ਵਿੱਚ ਬਣ ਰਿਹਾ ਜੀ।
ਕੀ ਮੰਗ ਕਰਦੇ ਹੋ ਹੁਣ ਪ੍ਰਸ਼ਾਸਨ ਕੋਲੋਂ?
ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਆ ਜੀ, ਸਾਡੀ ਵੀ ਕੋਈ ਸੁਣੀ ਜਾਵੇ, ਸਾਡੀ ਵੀ ਇਨਸਾਫ ਸਾਨੂੰ ਦਵਾਇਆ ਜਾਵੇ ਕਿ ਸਾਡਾ ਘਰ ਢੱਠਣ ਡਿਆ ਵਾ। ਅਸੀਂ ਡੰਗਰਾਂ ਦੇ ਸਿਰ ਤੇ ਹੀ ਆ। ਹਾਂਜੀ, ਇਹਨਾਂ ਦੇ ਬੱਚੇ ਬਾਹਰ ਆ, ਅਸੀਂ ਡੰਗਰਾਂ ਦੇ ਸਿਰ ਤੋਂ ਆਪਣੇ ਬੱਚੇ ਪਾਲਣੇ ਆ, ਅਸੀਂ ਕਿੱਥੇ ਜਾਈਏ ਫਿਰ?
ਇੱਕ ਉਹਨਾਂ ਵੱਲੋਂ ਜਿਹੜਾ ਇਲਜ਼ਾਮ ਵੀ ਲਗਾਇਆ ਜਾਣ ਡਿਆ ਕਿ ਤੁਹਾਡੇ ਪਰਿਵਾਰ ਕੋਲ ਮੈਨੂੰ ਇੱਕ ਖਤਰਾ ਵਾ ਜਾਨ ਦਾ।
ਹਾਂਜੀ, ਹਾਂਜੀ।
ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਅਸੀਂ ਉਹ ਜੀ ਵੇਖੋ ਜੀ, ਉਹਨਾਂ ਦੀ ਆਪਣੀ ਸੋਚ ਆ। ਅਸੀਂ ਤਾਂ ਕਦੀ ਇਹੋ ਜਿਹੀ ਕੋਈ ਗੱਲ ਨਹੀਂ ਕੀਤੀ। ਜੇ ਕੋਈ ਇਹੋ ਜਿਹੀ ਗੱਲ ਹੁੰਦੀ ਤਾਂ ਅਸੀਂ 50 ਸਾਲਾਂ ਦਾ ਰਾਹ ਵਗਣ ਡਿਆ, ਅਸੀਂ ਵੱਢਦੇ ਜਾਂ ਕੁਝ ਕਰਦੇ ਜਾਂ ਕੁਝ ਐਵੇਂ ਦਾ ਹੁੰਦਾ। ਇਹ 7-8 ਸਾਲ ਬਾਹਰ ਲਾ ਕੇ ਆ ਗਏ ਆ, ਨਾ ਅਸੀਂ ਇਹਨਾਂ ਦੀ ਪੈਲੀ ਵੱਲ ਕਦੀ ਝਾਕੇ ਆ, ਨਾ ਕੋਈ ਗੱਲ। ਹਾਂਜੀ, ਨਾ ਸਾਨੂੰ ਸਗੋਂ ਖਤਰਾ, ਸਾਨੂੰ ਬਾਹਰੋਂ ਸਗੋਂ ਕਾਲਾਂ ਆਉਂਦੀਆਂ ਕਿ ਹਾਂ ਕਿ ਤੁਸੀਂ ਉਹਨਾਂ ਨਾਲ ਫੈਸਲਾ ਕਰ ਲਓ, ਨਹੀਂ ਤੇ ਉਹਦੇ ਮੁੰਡੇ ਨੇ ਇਦਾਂ ਕਰ ਦੇਣਾ, ਇਦਾਂ ਕਰ ਦੇਣਾ। ਸਾਡੇ ਵੱਲੋਂ ਤਾਂ ਕੋਈ ਨਹੀਂ, ਤੁਸੀਂ ਸਾਡੀਆਂ ਫੋਨ ਰਿਕਾਰਡਿੰਗ ਜੋ ਕੁਝ ਵੀ ਕਹੋਗੇ ਅਸੀਂ ਪੇਸ਼ ਕਰਨ ਨੂੰ ਤਿਆਰ ਆ। ਜੇ ਸਾਡੀ ਇੱਕ ਵੀ ਕਾਲ ਬਾਹਰ ਦੀ ਹੁੰਦੀ, ਇਟਲੀ ਇਹਦੇ ਬੱਚੇ ਆ, ਇਟਲੀ ਦੀ ਇੱਕ ਵੀ ਕਾਲ ਸਾਡੇ ਫੋਨ 'ਚ ਹੈਗੀ ਆ ਜਾਂ ਅਸੀਂ ਕਿਸੇ ਨਾਲ ਗੱਲ ਕੀਤੀ ਆ ਤਾਂ ਅਸੀਂ ਜ਼ਿੰਮੇਵਾਰ ਆ।
ਔਰ ਜੇ ਪੁਲਿਸ ਪ੍ਰਸ਼ਾਸਨ ਵੱਲੋਂ ਇਨਸਾਫ ਨਹੀਂ ਦਿੱਤਾ ਜਾਂਦਾ ਤੇ ਅੱਗੇ ਤੁਹਾਡਾ ਨੈਕਸਟ ਕੀ ਕਦਮ ਹੋਏਗਾ?
ਅਸੀਂ ਤੇ ਜੀ ਪ੍ਰਸ਼ਾਸਨ ਕੋਲ ਹੀ ਮੰਗ ਕਰਦੇ ਹਾਂ ਕਿ ਸਾਡਾ ਇਨਸਾਫ ਹੋਵੇ। ਹਾਂਜੀ, ਨੈਕਸਟ ਤੇ ਫਿਰ ਇਹੋ ਹੀ ਆ ਕਿ ਜਾਂ ਤੇ ਸਾਡਾ ਫਿਰ ਘਰ ਢੱਠੂਗਾ ਜਾਂ ਫਿਰ ਅਸੀਂ ਕੁਛ ਨਾ ਕੁਛ ਫਿਰ ਆਪਣੇ ਆਪ ਨੂੰ, ਬੱਚਿਆਂ ਨੂੰ ਪਾਲਣ ਵਾਸਤੇ ਕੁਝ ਤੇ ਕਰਨਾ ਪੈਣਾ, ਜਾਂ ਫਿਰ ਆਤਮ ਹੱਤਿਆ ਜੀ, ਇਸ ਤੋਂ ਵੱਧ ਹੋਰ ਕੁਛ ਨਹੀਂ ਜੀ।
ਹਾਂਜੀ ਮਾਤਾ ਜੀ, ਕੀ ਨਾਂ ਹੈਗਾ ਜੀ?
ਮੇਰਾ ਨਾਮ ਨਿਰਮਲ ਕੌਰ ਹੈ।
ਕਿੱਥੋਂ ਦੇ ਰਹਿਣ ਵਾਲੇ?
ਕਿੱਥੋਂ ਦੇ ਰਹਿਣ ਵਾਲੇ ਜੀ?
ਇੱਥੇ ਡੱਡੀਆਣੇ ਤੋਂ।
ਤੇ ਕੀ ਗੱਲਬਾਤ ਜਿਹੜੀ ਆਪਣੀ ਜਗ੍ਹਾ ਦਾ ਰੌਲਾ ਪਿਆ ਹੈ?
ਜਗ੍ਹਾ ਦਾ ਸਾਡਾ ਤੇ 40 17 ਸਾਲਾਂ ਤੋਂ ਇੱਥੇ ਅਸੀਂ ਰਹਿਣ ਡਏ ਆ। ਸਾਡੇ ਦਾਦੇ ਦੀ ਵੰਡ ਆ ਇਹ, ਤੇ ਕੋਈ ਰੌਲਾ ਨਹੀਂ ਆ। ਸਿਰਫ ਹੁਣ ਸੜਕ ਤੇ ਆਉਣੇ ਕਰਕੇ ਤੇ ਬੀਬੀ ਬਲਜੀਤ ਕੌਰ ਜਿਹੜੀ ਆ ਨਾ, ਸਾਡੇ ਨਾਲ ਧੱਕਾ ਕਰਦੀ ਰਹੀ ਹੈ। ਇਹਨੇ ਆਪਣਾ ਨਾਂ ਪਤਾ ਨਹੀਂ ਵਿੱਚ ਪਵਾ ਕਿੱਦਾਂ ਲਿਆ, ਪਹਿਲਾਂ ਇਹਦਾ ਨਾਂ ਨਹੀਂ ਹੈਗਾ ਵਿੱਚ। ਤੇ ਇਹ ਹੁਣ ਸਾਡਾ ਘਰ ਢੱਠਣ ਡਿਆ, ਹਵੇਲੀ ਢੱਠਣ ਡਈ ਆ ਤੇ ਹਵੇਲੀ ਬਣਾਈ ਆ, ਤੇ ਇਹ ਆਣ ਕੇ ਧੱਕੇ ਨਾਲ ਸਾਡੇ ਕੋਲ ਰਾਹ ਮੰਗਣ ਡਈ ਆ ਘਰ ਦੇ ਵਿੱਚੋਂ ਦੀ।
ਤੇ ਕੀ ਰਾਹ ਉਹਨਾਂ ਕੋਲ ਪਹਿਲਾਂ ਨਹੀਂ ਹੈਗਾ ਲੰਘਣ?
ਰਾਹ ਹੈਗਾ ਨਾਲ ਵੀ, ਨਾਲ ਰਾਹ ਅਸੀਂ ਛੱਡਿਆ ਆਪਣੀਆਂ ਪੈਲੀਆਂ ਚੋਂ, ਉਹਦੀ ਲੰਘੀ ਜਾਣ ਡਈ ਆ ਤੇ ਪਰ ਪਰੇਸ਼ਾਨ ਸਾਨੂੰ ਕਰੀ ਜਾਂਦੀ ਆ। ਪਰਸੋਂ ਮੈਂ ਡੰਗਰ ਬੱਧੇ ਸੀ ਉੱਥੇ ਤੇ ਬੱਚਾ ਪੋਤਰਾ ਮੇਰਾ ਬਿਮਾਰ ਸੀ, ਮੇਰਾ ਮੁੰਡਾ ਤੇ ਮੇਰੀ ਨੂੰਹ ਨੂੰ ਹਸਪਤਾਲ ਲੈ ਕੇ ਗਏ ਤੇ ਮੈਂ ਡੰਗਰ ਦੇਖਣ ਗਈ ਤੇ ਦੋ ਅਣਪਛਾਤੇ ਮੁੰਡੇ ਲੈ ਕੇ ਤੇ ਆਣ ਕੇ ਮੈਨੂੰ ਪੈ ਗਈ ਆ।
ਤੇ ਦੋ ਲੈ ਕੇ ਮੁੰਡੇ?
ਦੋ ਮੁੰਡੇ ਸੀ ਅਣਪਛਾਤੇ ਨਾਲ, ਉਹਨਾਂ ਨੂੰ ਨਾਲ ਲੈ ਕੇ ਤੇ ਮੈਨੂੰ ਇਹ ਪਈ ਆ। ਫਿਰ ਮੈਂ ਵੀ ਗਾੜੀਆਂ, ਮਤਲਬ ਆਪਣਾ ਆਪ ਬਚਾਇਆ ਤੇ ਮੈਂ ਛੇਤੀ ਨਾਲ ਆਪਣੇ ਘਰ ਆ ਗਈ। ਇਹ ਰਾਤ ਬਰਾਤੇ ਵੀ ਫਿਰਦੀ ਆ, ਮੇਰੇ ਬੱਚੇ ਨੂੰ ਇਹ ਤੋਂ ਬਹੁਤ ਖਤਰਾ ਵਾ ਕਿ ਬੱਚਾ ਮੇਰਾ ਇੱਕ ਆ, ਉਹਨੇ ਰਾਤ ਪਾਣੀ ਲਾਉਣ ਵੀ ਜਾਣਾ ਝੋਨੇ ਨੂੰ, ਤੇ ਇਹਦੇ ਘਰ ਬਹੁਤ ਮੁੰਡੇ ਇਹਦੇ ਬਾਹਰ ਰਹਿੰਦੇ ਤੇ ਉਹ ਬਾਹਰੋਂ ਮੁੰਡਿਆਂ ਨੂੰ ਪੈਸੇ ਪੂਸੇ ਪਾ ਕੇ ਤੇ ਮੰਧੀਰ ਨੂੰ ਆਪਣੇ ਘਰ ਰੱਖਦੇ ਆ। ਸਾਨੂੰ ਨਹੀਂ ਪਤਾ ਵੀ ਉਹ ਕਿਹੜੇ ਮੁੰਡੇ ਆ, ਕਿਹੜੇ ਨਹੀਂ, ਅਣਪਛਾਤੇ ਮੁੰਡੇ ਇਹਦੇ ਘਰ ਆਉਂਦੇ ਆ।
ਕੀ ਮੰਗ ਕਰਦੇ ਹੋ ਤੁਸੀਂ ਅੱਜ ਤੋਂ?
ਅਸੀਂ ਮੰਗ ਇਹ ਕਰਦੇ ਆ ਵੀ ਇਹਨੂੰ ਜਨਾਨੀ ਨੂੰ ਪੁੱਛਿਆ ਜਾਵੇ ਵੀ ਇਹ ਕਿਉਂ ਸਾਨੂੰ ਪਰੇਸ਼ਾਨ ਕਰਦੀ। 25 ਸਾਲ ਹੋ ਗਏ ਮੇਰੇ ਆਦਮੀ ਮਰੇ ਨੂੰ। ਮੇਰੇ ਉਦੋਂ ਬੱਚੇ ਨਿੱਕੇ ਨਿੱਕੇ ਸੀ ਜਦੋਂ ਦਾ ਮੇਰਾ ਆਦਮੀ ਇਸ ਤਰ੍ਹਾਂ ਹੋਇਆ। ਮੈਂ ਮਰ ਕੇ ਬੱਚੇ ਪਾਲੇ, ਮਰ ਕੇ ਆਪਣਾ ਘਰ ਬਣਾਇਆ ਤੇ ਇਹ ਸਾਡਾ ਘਰ ਢਵਾਉਣ ਨੂੰ ਹੁਣ ਫਿਰਦੀ ਹੈ। ਪ੍ਰਸ਼ਾਸਨ ਨੂੰ ਇਹ ਵੇਖਣਾ ਚਾਹੀਦਾ ਆਣ ਕੇ ਮੌਕਾ ਕਿ ਕੀ ਚੱਕਰ ਹੈ ਇਹਦੇ ਵਿੱਚ।
ਆਉਂਦੀ ਆ ਤੇ ਆਉਂਦਿਆਂ ਨੂੰ ਭੱਜ ਨੱਠ ਜਾਂਦੇ ਆ। ਇੱਕ ਦੋ ਵਾਰੀ ਉਹਨਾਂ ਨੇ ਬੰਦਿਆਂ ਕੋਲੋਂ ਕਾਂਡੀਆਂ ਕੁੰਡੀਆਂ ਵੀ ਫੜੀਆਂ ਵਾ, ਖੜੀਆਂ ਚੌਂਕੀ, ਪਰ ਨਹੀਂ ਇਹ ਹਟਦੇ।
ਕੀ ਤੁਸੀਂ ਮੰਗ ਕੀ ਕਰਦੇ ਹੋ ਤੁਸੀਂ?
ਮੇਰੀ ਮੰਗ ਇਹਨਾਂ ਅਗਾੜੀ ਇਹੋ ਹੀ ਆ ਵੀ ਮੈਨੂੰ ਰਸਤਾ ਲੱਗਣਾ ਚਾਹੀਦਾ, ਨਹੀਂ ਤੇ ਫਿਰ ਮੇਰਾ ਜਿਹੜਾ ਬਣਦਾ ਹਿੱਸਾ ਵਾ ਸੜਕ ਦਾ, ਉਹ ਦਿੱਤਾ ਜਾਵੇ।
ਤੁਸੀਂ ਵੀ ਜੀ ਘਰ ਇਕੱਲੇ ਰਹਿੰਦੇ ਹੋ?
ਇਕੱਲੀ ਰਹਿੰਦੀ ਹਾਂ ਜੀ ਮੈਂ। ਹੋਰ ਮੇਰਾ ਪਰਿਵਾਰ, ਮੇਰੇ ਬੱਚੇ ਬਾਹਰ ਰਹਿੰਦੇ ਆ।
ਕੀ ਤੁਹਾਨੂੰ ਕੋਈ ਸ਼ਬਦ ਵੀ ਗਲਤ ਬੋਲੇ ਗਏ ਜਾਂ ਕੀ ਹੈ, ਕੌਣ ਬੋਲਦਾ?
ਹਾਂ। ਹਾਂਜੀ, ਮੇਰੇ ਕੋਲ ਪਰਸੋਂ ਦੀ ਗੱਲ ਆ, ਮੈਂ ਇਹਨਾਂ ਨੂੰ ਡੱਕਣ ਵਾਸਤੇ ਗਈ, ਮੈਂ ਸਿਰਫ ਇੰਨੀ ਗੱਲ ਆਖੀ ਆ ਵੀ ਬੰਦਿਆਂ ਦੇ ਵਿੱਚ ਗੱਲ ਹੋਈ ਆ, ਇਹ ਸਟੇ ਦਾ ਥਾਂ ਵਾ, ਇਹਨਾਂ ਦੇ ਕੰਧਾਂ ਦੇ ਉੱਤੇ ਵਾਰ ਨਹੀਂ ਦੇਣੇ। ਉਹ ਜਿਹੜੀ ਨਿਰਮਲ ਕੌਰ ਆ, ਉਹ ਆਣ ਕੇ ਮੈਨੂੰ ਧੱਕਾ ਦਿੱਤਾ ਉਹਨੇ, ਬਾਹੋਂ ਫੜ ਕੇ ਵੀ ਤੇਰਾ ਕੀ ਕੰਮ ਹੈ ਇੱਥੇ ਬੋਲਣ ਦਾ, ਮਾੜੇ ਚੰਗੇ ਲਫ਼ਜ਼ ਬੋਲੇ ਉਹਨੇ।
ਕੋਈ ਕੀ ਪੁਲਿਸ ਨੂੰ ਤੁਸੀਂ ਇਤਲਾਹ ਕੀਤੀ ਹੈ?
ਨਹੀਂ, ਉਦੋਂ ਨਹੀਂ ਮੈਂ ਇਤਲਾਹ ਕੀਤੀ ਕਿ ਪੁਲਿਸ ਨੂੰ ਮੈਂ ਦੱਸਿਆ ਜ਼ਰੂਰ ਸੀਗਾ ਵੀ ਉਹ ਛੱਤੀ ਜਾ ਰਹੇ ਆ। ਸਵੇਰੇ ਮੈਂ ਅੱਜ ਦੱਸਿਆ ਵਾ ਵੀ ਉਹ ਫੇਰ ਛੱਤੀ ਜਾ ਰਹੇ ਆ, ਪੁਲਿਸ ਵਾਲੇ ਆਂਹਦੇ ਆ ਵੀ ਬਿੰਨੇ।
ਕੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ?
ਅਜੇ ਤੱਕ ਤੇ ਮੇਰੇ ਹਿਸਾਬ ਨਾਲ ਕੋਈ ਨਹੀਂ ਆਇਆ।
ਜੀ ਵੀਰ ਜੀ, ਪੁਲਿਸ ਨੂੰ ਕੀ ਮੰਗ ਕਰਦੇ ਹੋ?
ਹਾਂਜੀ, ਮੇਰੀ ਮੰਗ ਇਹੋ ਹੈ ਕਿ ਪੁਲਿਸ ਉਹਨਾਂ ਦੇ ਉੱਤੇ ਕੋਈ ਕਾਰਵਾਈ ਕਰੇ, ਮੇਰੀ ਕੋਈ ਸੁਣਵਾਈ ਨਹੀਂ ਗੀ ਹੁੰਦੀ।
ਕਾਰਨ ਕੀ ਸਮਝਦੇ ਨਾ ਸੁਣਵਾਈ ਹੋਣ ਦਾ?
ਕਾਰਨ ਦਾ ਮੈਨੂੰ ਆਪ ਨਹੀਂ ਕੋਈ ਸਮਝ ਲੱਗਦੀ ਕਿ ਆਉਂਦੇ ਆ ਕਨਾਲ ਥਾਂ ਦਓ, ਮੈਂ ਨਹੀਂ ਆ ਵੀ ਜੋ ਮੇਰੇ ਹਿੱਸੇ ਆਊਗਾ ਉਹ ਮੈਂ ਦਊਂਗੀ। ਆਂਦੇ ਨਹੀਂ, ਲੰਘਣਾ ਸਾਰਿਆਂ ਹੀ ਆ।
ਤੁਸੀਂ ਘਰ ਇਕੱਲੇ ਰਹਿੰਦੇ ਹੋ?
ਇਕੱਲੇ ਰਹਿੰਦੀ ਹਾਂ।
ਕੋਈ ਤੁਹਾਨੂੰ ਖਤਰਾ ਲੱਗਦਾ?
ਖਤਰਾ ਜੀ ਮੈਨੂੰ ਉਹਨਾਂ ਤੋਂ।
ਕਿੰਨਾ ਤੋਂ?
ਮੇਰੇ ਜਿਹੜੇ ਇਹੋ ਭਾਈਵਾਲ ਆ।
ਅੱਛਾ।
ਕਿਉਂਕਿ ਮੈਨੂੰ ਧਮਕੀਆਂ ਦਿੰਦੇ ਆ, ਮੇਰੇ ਬੱਚਿਆਂ ਨੂੰ ਧਮਕੀਆਂ ਦਿੰਦੇ ਆ, ਹੁੰਦੇ ਇੱਥੇ ਅਸੀਂ ਮਾਰ
ਹਾਂਜੀ ਵੀਰ ਜੀ, ਕੀ ਮੰਗ ਕਰਦੇ ਹੋ?
ਹਾਂਜੀ, ਮੰਗ ਮੇਰੀ ਇਹੋ ਹੀ ਆ, ਧਮਕਾਉਂਦੇ ਆ, ਇਹ ਮਾਰਦੇ ਆ, ਨਹੀਂ ਮੈਨੂੰ ਰਸਤਾ ਦਿੰਦੇ। ਜਦੋਂ ਮੈਂ ਲੰਘਦੀ ਆ ਤੇ ਮੈਨੂੰ ਬਹੁਤ ਡਰ ਇਹਨਾਂ ਕੋਲ, ਮੈਨੂੰ ਦਿਨ ਰਾਤ ਦੇ ਹੁਣ ਇਹਨਾਂ ਕੋਲ ਡਰ ਆ ਜੋ ਮੇਰੇ ਨਾਲ ਇਹ ਕਰਦੇ ਆ।
ਹੁਣ ਪੁਲਿਸ ਨੂੰ ਕੀ ਮੰਗ ਕਰਦੇ ਹੋ?
ਪੁਲਿਸ ਨੂੰ ਮੈਂ ਮੰਗ ਕਰਾਂ ਕਿ ਪੁਲਿਸ ਜਿਹੜੀ ਸੁਣਦੀ ਨਹੀਂ ਗੀ ਕੁਛ, ਆਉਂਦੀ ਹੈ ਤੇ ਚਲੇ ਜਾਂਦੀ ਹੈ।
ਜਿੱਦਾਂ ਹੁਣ ਘਰ ਇਕੱਲੇ ਹੁੰਦੇ ਹੋ ਤੇ ਕੱਲ੍ਹ ਨੂੰ ਕੀ?
ਮੈਂ ਬਿਲਕੁਲ ਇਕੱਲੀ ਘਰ ਹੁੰਦੀ ਆ, ਮੈਨੂੰ ਚੱਤੇ ਘੜੀਆਂ ਇਹਨਾਂ ਦਾ ਡਰ ਆ ਕਿ ਪਤਾ ਨਹੀਂ ਇਹਨਾਂ
ਕੁਛ ਹੋ ਜਾਂਦਾ ਤੇ ਕੌਣ ਜ਼ਿੰਮੇਵਾਰ ਹੈ?
ਮੈਂ ਤਾਂ ਫਿਰ ਇਹੋ ਆਨੀ ਆ, ਜਾਂ ਫਿਰ ਪੁਲਿਸ ਪ੍ਰਸ਼ਾਸਨ ਜਿਹੜਾ ਜ਼ਿੰਮੇਵਾਰ ਹੋਊਗਾ ਜਾਂ ਕੌਣ ਜ਼ਿੰਮੇਵਾਰ ਹੋਊਗਾ ਜਿਹੜਾ ਕਿ ਮੇਰੀ ਕੋਈ ਬਾਤ ਸੁਣਦਾ ਨਹੀਂ।
ਜੀ ਸਰ।
ਤੁਰਿਆ ਵੰਡਿਆ ਜ਼ਮੀਨ ਦਾ। ਬੀਬੀ ਆ ਬਲਜੀਤ ਕੌਰ, ਉਹਨਾਂ ਦਾ ਖੇਤਾਂ ਦੇ ਵਿੱਚ ਕਾਫੀ 3-4 ਕਿੱਲੇ ਹਰਮਾ ਰੋਡ ਤੋਂ ਘਰ ਪਾਇਆ ਹੋਇਆ। ਉਹਨਾਂ ਦੇ ਅਸਲ 'ਚ ਕਾਗਜ਼ੀ ਪੱਤਰੀ ਵੀ ਆਪਾਂ ਚੈੱਕ ਵੀ ਕਰਾਇਆ, ਕੋਰਟ 'ਚ ਵੀ ਇਹਨਾਂ ਦੇ ਕੇਸ ਚੱਲਣ ਡਏ ਆ। ਉਹਦੇ ਕੇਸ ਦੇ ਮੁਤਾਬਕ ਇਹਨਾਂ ਨੇ ਰਸਤਾ ਛੱਡਿਆ ਆ, ਪਰ ਉਹ ਕਹਿੰਦੇ ਵੀ ਅਸੀਂ ਰਸਤਾ ਅਸਲ ਵਿੱਚ ਉਹ ਬਾਗ ਦੇ ਉੱਪਰ ਦੀ ਲੈਣਾ। ਹੁਣ ਇਹਦੇ ਕੱਲ੍ਹ ਪਰਸੋਂ ਇਹਨਾਂ ਦੋਵਾਂ ਧਿਰਾਂ ਦੇ ਮੋਹਤਬਰ ਵਿਅਕਤੀ ਇਕੱਠੇ ਹੋਏ ਸੀ, ਫੀਤਾ ਮਾਰ ਕੇ ਜਿੱਥੇ ਕਹਿੰਦੇ ਬੀਬੀ ਵੀ ਆਹ ਥਾਂ ਤੇ ਇਹਦਾ ਸਟੇ ਆ।
ਹਾਂਜੀ ਸਰ, ਇੱਕ ਡੱਡੂ ਵਾਲੇ ਦਾ ਮਸਲਾ ਆਇਆ ਵਾ ਵੀ ਉਹ ਬੀਬੀ ਨੇ ਕੋਈ ਝਗੜਾ ਝੁਗੜਾ ਹੋਇਆ ਵਾ ਤੇ ਬੀਬੀ ਨੇ ਐਲੀਗੇਸ਼ਨ ਲਾਏ ਉਹਨਾਂ ਤੇ ਵੀ ਇਹਨਾਂ ਨੇ ਮੇਰਾ ਥਾਂ ਵਾ ਕੀਤਾ ਹੋਇਆ ਵਾ। ਉਹਨਾਂ ਨੂੰ ਦੱਸਿਆ ਗਿਆ ਵੀ ਇਹ ਥਾਂ ਇਸ ਤਰ੍ਹਾਂ ਵਾ। ਕੀ ਮਸਲਾ ਹੈਗਾ ਪੂਰਾ?
ਇਹਦੇ 'ਚ ਇੱਦਾਂ ਜੀ, ਬਲਜੀਤ ਕੌਰ ਬੀਬੀ ਨੇ ਇਹਨਾਂ ਦੇ ਖਿਲਾਫ ਦਰਖਾਸਤ ਦਿੱਤੀ ਸੀ। ਕਾਫੀ ਦਿਨਾਂ ਦਾ ਕੰਮ ਚੱਲਣ ਡਿਆ ਇਹਨਾਂ ਦਾ।
ਅੱਛਾ ਜੀ।
ਇਹਨਾਂ 'ਚ ਪਹਿਲਾਂ ਮਾਲ ਮਹਿਕਮੇ ਨੇ, ਪਟਵਾਰੀ ਨੇ ਆਣ ਕੇ ਤੇ ਨਿਸ਼ਾਨਦੇਹੀ ਕਰਤੀ।
ਹਾਂਜੀ।
ਨਿਸ਼ਾਨ ਵੀ ਲਵਾਤੇ ਵੀ 10 ਨੰਬਰ ਤੇ 11 ਨੰਬਰ, ਉਹਦੇ ਉੱਤੇ ਬੀਬੀ ਨੇ ਸਟੇ ਲਿਆ ਹੋਇਆ ਕੋਰਟ ਨੂੰ।
ਅੱਛਾ ਜੀ।
ਉਹਦੇ ਬਾਵਜੂਦ ਇਹਨਾਂ ਨੇ ਵਲਣਾ ਸ਼ੁਰੂ ਕਰ ਦਿੱਤਾ, ਤੇਜਪਾਲ ਸਿੰਘ ਵਗੈਰਾ ਨੇ।
ਹਾਂਜੀ।
ਇਹਨਾਂ ਨੂੰ ਅਸੀਂ ਰੋਕ ਦਿੱਤਾ ਸੀ।
ਹਾਂਜੀ।
ਉਸ ਤੋਂ ਬਾਅਦ ਦੁਬਾਰਾ ਫੇਰ ਇਹਨਾਂ ਦੀ ਮਿਣਤੀ ਕਰਕੇ ਤੇ ਇਹਨਾਂ ਨੇ ਬੀਬੀ ਨੇ ਮੰਨਿਆ ਵੀ ਤੁਸੀਂ 15 ਦੇ ਵਿੱਚ ਪਾ ਸਕਦੇ ਹੋ ਤੇ 10 11 ਦੇ ਵਿੱਚ ਨਹੀਂ ਪਾ ਸਕਦੇ।
ਹਾਂਜੀ।
ਇਸ ਕਰਕੇ ਇਹਨਾਂ ਦਾ ਕੰਮ ਰੋਕ ਕੇ ਤੇ ਉਹਨਾਂ ਨੇ ਮੁੜ ਕੇ ਆਪਣੇ 15 ਦੇ ਵਿੱਚ ਆਪਣਾ ਮਕਾਨ ਪਾ ਲਿਆ।
ਹਾਂਜੀ।
ਉਹ ਤੋਂ ਬਾਅਦ ਉਹਨਾਂ ਨੂੰ ਇਹ ਬੀਬੀ ਕਹਿੰਦੀ ਵੀ ਰਸਤੇ ਵਾਸਤੇ ਇਹਨਾਂ ਨੇ ਤਕਸੀਮ ਦਾ ਦਾਅਵਾ ਪਾਇਆ।
ਹਾਂਜੀ।
ਤਕਸੀਮ ਦੇ ਵਿੱਚ ਜਿੱਥੇ ਵੀ ਰਸਤਾ ਹੋਊਗਾ ਇਹਨਾਂ ਨੂੰ ਛੁਡਾ ਦਿੱਤਾ ਜਾਊਗਾ।
ਹੋਰ ਬੀਬੀ ਕੋਈ ਆਂਦੇ ਅਣਪਛਾਤੇ ਮੁੰਡੇ ਲੈ ਕੇ ਉਹਨਾਂ ਦੀ ਮਾਤਾ ਦੇ ਗਲ ਵੀ ਪੈਣ ਗਈ ਆ।
ਇਹਦੇ 'ਚ ਮਾਤਾ ਨੇ ਪਹਿਲਾਂ ਇਹ ਲਿਖਾਇਆ ਸਾਨੂੰ ਬਿਆਨ ਕਿ ਮੈਂ ਉੱਥੇ ਡੱਕਣ ਗਈ ਹਾਂ ਤੇ ਜਿਹੜੀ ਨਿਰਮਲ ਕੌਰ ਆ, ਜਿਹੜੀ ਇਹਦੀ ਦਰਾਣੀ ਲੱਗਦੀ ਸੀ ਰਿਸ਼ਤੇਦਾਰੀ ਚੋਂ, ਉਹਨੇ ਮੈਨੂੰ ਕਿਤੇ ਧੱਕਾ ਮਾਰਿਆ।
ਹਾਂਜੀ। ਹਾਂਜੀ।
ਉਹਦੇ ਸੰਬੰਧੀ ਅਸੀਂ ਇਹਦੇ ਵਿੱਚ ਤੇਜਪਾਲ ਸਿੰਘ ਅਤੇ ਨਿਰਮਲ ਕੌਰ ਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਕਰ ਦਿੱਤੀ ਆ, ਅਪਰਾਧ ਰੋਕੂ ਕਾਰਵਾਈ ਕੀਤੀ ਹੋਈ ਹੈ।
ਇਹ ਦੋ ਤਰ੍ਹਾਂ ਦੇ ਖਿਲਾਫ ਹੋਈ ਕਿ ਇੱਕ ਧਿਰ ਦੇ ਖਿਲਾਫ ਹੋਈ?
ਇੱਕ ਦੇ ਇੱਕ ਦੇ।
ਤੇ ਜਿਹੜੇ ਇਹ ਉੱਥੇ ਗਏ ਹੋਏ ਆ, ਇਹ ਉਹ ਕਹਿੰਦੇ ਅਣਪਛਾਤੇ ਦੋ ਜਾਣੇ ਲੈ ਕੇ ਆਏ ਆ।
ਇਹ ਅਣਪਛਾਤਾ ਵਿਅਕਤੀ, ਉੱਥੇ ਕੋਈ ਤਸਦੀਕ ਨਹੀਂ ਹੋਇਆ।
ਅੱਛਾ ਜੀ।
ਹਾਂਜੀ।
ਜਿਹੜਾ ਧੱਕਾ ਕਹਿੰਦੇ ਮਾਰਿਆ ਗਿਆ, ਉਹ ਕੋਈ ਵੀਡੀਓ ਦਿੱਤੀ ਜਾਂ ਉਸ ਤਰ੍ਹਾਂ ਹੀ ਆ?
ਨਹੀਂ, ਉਹਨਾਂ ਜ਼ਬਾਨੀ ਦੱਸਿਆ ਜੀ।
ਠੀਕ ਹੈ ਜੀ। ਤੇ ਦੋ ਤਰ੍ਹਾਂ ਦੇ ਕੀਤੀ ਗਈ ਕਿ ਇੱਕੇ ਧਿਰ ਦੇ ਕਿਉਂ ਨਹੀਂ, ਇੱਕੇ ਧਿਰ ਦੀ ਕਿਉਂ ਕੀਤੀ?
ਹਾਂਜੀ। ਇਹਨਾਂ ਦੇ ਖਿਲਾਫ ਕੀਤੀ ਗਈ ਹੈ ਜੀ।
ਅੱਛਾ ਜੀ।
ਉਧਰ ਮਾਤਾ ਇਕੱਲੀ ਹੈ ਤੇ ਇਹਨਾਂ ਦੇ ਖਿਲਾਫ ਤੇਜਪਾਲ ਸਿੰਘ ਦੇ ਵਗੈਰਾ ਦੇ ਕੀਤੀ ਹੈ।